ਇਹਨੂੰ ਕਹੋ ਨਾ ਮੈਂ ਇੱਟ ਮਾਰਦਾ ਮੂੰਹ ਤੇ, ਰੋਕ ਕੇ ਪੰਜਾ ਸਾਹਿਬ ਬਣਾ ਕੇ ਵਿਖਾਵੇ ਉਹਦਾ। ਤੇ ਕਿਸੇ ਤੋਲੀ ਨਿੰਮ ਦੀ ਮਿੱਠੀ ਕਰਕੇ ਵਿਖਾਵੇ, Guru_Nanak_Dev ਦਾ ਬੂਟਾ ਮਿੱਠਾ ਕਰ ਦਿੱਤਾ। ਸਤਿਗੁਰੂ ਨਾਨਕ ਦੇਵ ਦਾ ਤਪਦਾ ਕੜਾਹਾ ਠਾਰ ਦਿੱਤਾ। ਇਹਨਾਂ ਨੂੰ ਕਹੋ ਮੈਂ ਸਰੀਆ ਮੂੰਹ ਤੇ ਲਾਉਣਾ, ਤਪਾ ਕੇ ਠੰਡਾ ਕਰਕੇ ਵਿਖਾਵੇ, ਲੈ ਮੈਂ ਉਹਨੂੰ ਗੁਰੂ ਮੰਨ ਲਊ।
ਤਿਉ ਸੰਤ ਜਨਾ ਹਰ ਪ੍ਰੀਤ ਹੈ।
ਕਿਵੇਂ ਭਾਈ ਸੰਤਾਂ ਜਨਾਂ ਪਿਆਰ ਵੀ ਹਰੀ ਦੇ ਨਾਲ ਪ੍ਰੀਤੀ ਹੈ। ਤੇ ਸੰਤ ਕਹਿੰਦੇ ਕਿਹਨੂੰ ਹੈ? ਚੋਲਾ ਪਾਉਣ ਦਾ ਨਾਮ ਤਾਂ ਸੰਤ ਨਹੀਂ ਹੈ, ਮਾਲਾ ਪਕੜ ਲਈ ਨਾਮ ਸੰਤ ਤਾਂ ਨਹੀਂ ਹੈ। ਸੰਤ ਬਾਰੇ ਤਾਂ ਬਚਨ ਕਹੇ ਹੈ, ਜਿੰਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇ ਨਾਨਕਾ ਪੂਰਨ ਸੋਈ ਸੰਤ। ਉਹਦਾ ਨਾਮ ਪੂਰਨ ਸੰਤ ਦਾ ਸਵਾਸ ਸਵਾਸ ਜਪੇ। ਤੇ ਇੱਕ ਪੰਕਤੀ ਹੋਰ ਵੀ ਹੁੰਦੀ ਹੈ, ਸੰਤ ਨਾ ਛੋੜੈ ਸੰਤਈ, ਜਾਂ ਕੋਟ ਮਿਲੈ ਅਸੰਤ। ਕਹਿੰਦੇ ਸੰਤ ਉਹ ਹੁੰਦਾ ਜਿਹੜਾ ਸ਼ਾਂਤੀ ਨਾ ਛੱਡੇ, ਭਾਵੇਂ ਕਰੋੜਾਂ ਮਨ ਘੜਤ ਗੱਲਾਂ ਕਰਨ ਵਾਲੇ ਮਿਲ ਜਾਣ, ਪਰ ਜਿਹੜੇ ਨਾਸਤਿਕ ਹੈ ਉਹ ਇਹ ਅਰਥ ਕਰਦੇ ਹੈ ਅਗਰ ਸੰਤ ਨਾ ਛੋੜਾ ਸੰਤਈ, ਸੰਤ ਫਿਰ ਉਹ ਹੁੰਦਾ ਜਿਹੜਾ ਸੰਤ ਨੂੰ ਨਾ ਛੱਡੇ ਕੇ ਨਾਲ ਹੀ ਲਈ ਫਿਰੇ। ਤੇ ਜਿਹੜਾ ਸੰਤ ਕੁਵਾਰਾ ਉਹ ਕਿਹਨੂੰ ਲਿਆਊਗਾ? ਜਿਹੜਾ ਵਿਆਹ ਹੀ ਨਹੀਂ ਗਿਆ, ਜਿਹਨੇ ਵਿਆਹ ਹੀ ਨਹੀਂ ਕਰਾਇਆ ਸਾਰੀ ਜ਼ਿੰਦਗੀ। ਅੱਜ ਮੈਨੂੰ ਪਤਾ ਪਿੱਛੋਂ ਲੱਗਾ ਕਿ ਪ੍ਰੇਮੀ ਇੱਥੇ ਆਇਆ ਹੋਵੇ, ਚੰਗੀ ਗੱਲ ਹੈ ਜੇ ਆਥਣ ਤੇ ਆ ਜਾਵੇ। ਤੇ ਉਹ ਜਿਹਨੇ ਮੈਂ ਤੇ ਦਸਵੀਂ ਦੀ ਬਾਣੀ ਬਾਰੇ ਪੁੱਛਿਆ ਸੀ, ਦੱਸ ਦਿਓ ਨਾਮ ਧਾਰ ਗਿਆ ਸੀ। ਉਹ ਪੰਕਤੀ ਪੜ੍ਹਦੇ ਆ, ਨਾਮ ਤੇ ਨਾਮ ਧਾਰੀ ਸਰਨ ਤੇਰੀ, ਰਾਖ ਲੀਜੈ ਕਾਟ ਬੇਰੀ। ਤੇ ਪੰਕਤੀਆਂ Gurbani ਦੀਆਂ। ਕਹਿੰਦੇ ਕਿ ਨਾਮ ਧਾਰੀਆਂ ਦੇ ਬਾਰੇ ਕਿਹਾ, ਨਾਮ ਧਾਰੀ ਸਰਨ ਤੇਰੀ, ਰਾਖ ਲੀਜੈ ਕਾਟ ਬੇਰੀ। ਅਤੇ ਨਾਮ ਧਾਰੀ ਤੇਰੀ ਸਰਨ ਸਾਡੀ ਅਖੇ ਬੇੜੀ ਕੱਟ ਦੇ। ਤੇ ਦਸਾਂ ਪਾਤਸ਼ਾਹ ਨੂੰ ਮੰਨਦੇ ਨਹੀਂ। ਇਹਨਾਂ ਦੇ ਪੁੱਛੋ ਵੀ ਤੁਹਾਡੇ ਗੁਰੂ ਕਿੰਨੇ ਆ? 14 15 ਬਣਾਈ ਬੈਠੇ ਆ। ਤੇ ਪੁੱਛਦੇ ਆ ਦਸਵੀਂ ਬਾਣੀ ਬਾਰੇ, ਤੁਸੀਂ ਤੁਹਾਨੂੰ ਪੁੱਛਣ ਦਾ ਅਧਿਕਾਰ ਕੀ ਹੈ? ਤੁਸੀਂ ਗੁਰੂ ਨੂੰ ਮੰਨਣਾ ਹੀ ਨਹੀਂ। ਤੇ ਫਿਰ ਉਹ ਸਰਸੇ ਸੱਜਣ ਸੰਤ ਪਿਆਰੇ, ਉੱਥੇ ਪੰਕਤੀ ਪੜ੍ਹਦੇ ਦੇ ਅਰਥ ਕਰਦੇ ਆ, ਆਖੇ ਸਰਸੇ ਸੱਜਣ ਸੰਤ ਪਿਆਰੇ, ਜਿਹੜੇ ਕੋਈ ਪਿਆਰੇ ਸੱਜਣ ਸੰਤ ਹੈ ਸਰਸੇ ਦੇ ਜੰਮੇ ਹੈ, ਇਹ ਮੰਨ ਲਓ ਉਹਨਾਂ ਦੇ ਅੱਖਰਾਂ ਮੁਤਾਬਕ ਅਰਥ ਤਾਂ ਗੁਰਮਤਿ ਹੋਰ ਆ, ਮੈਂ ਤੁਹਾਨੂੰ ਦੱਸਦਾ। ਜੇ ਭਲਾ ਸਰਸੇ ਸੱਜਣ ਸੰਤ ਪਿਆਰੇ ਹੋਣ, ਨਾਮਧਾਰੀ ਕੇਵਲ ਸੰਤ ਹੈ, ਤੇ ਮੰਨ ਲਓ ਸਰਸੇ 'ਚ ਜੰਮਿਆ ਤਾਂ ਸੰਤ ਹੋ ਗਿਆ। ਤੇ ਗੁਰੂ ਕੀ ਬਾਣੀ ਕਹਿੰਦਾ ਸਾਵਣ ਸਰਸੀ ਕਾਮਣੀ ਚਰਨ ਕਮਲ ਸੇ ਪਿਆਰ। ਮੈਂ ਤਾਂ ਕਦੇ ਸਰਸੇ ਸ਼ਹਿਰ ਸੁਣਿਆ ਨਹੀਂ, ਤੁਸੀਂ ਕਿਸੇ ਨੇ ਸੁਣਿਆ ਤਾਂ ਦੱਸ ਦਿਓ। ਮੈਂ ਨਹੀਂ ਸੁਣਿਆ ਕਿਸੇ ਤੋਂ ਸਰਸੀ ਸ਼ਹਿਰ, ਸਰਸਾ ਤਾਂ ਹੈਗਾ ਪਰ ਸਰਸੀ ਸ਼ਹਿਰ ਨਹੀਂ ਸੁਣਿਆ। ਤੇ ਜੇ ਭਲਾ ਹੋਵੇ ਵੀ ਤਾਂ ਕਹਿੰਦੇ ਸਰਸੇ ਸੱਜਣ ਸੰਤ ਪਿਆਰੇ, ਪਿਆਰੇ ਸੱਜਣ ਜਿਹੜੇ ਸੰਤ ਹੈ ਉਹ ਸਰਸੇ 'ਚ ਜੰਮੇ ਹੈ। ਤੇ ਜਿਹੜੇ ਭਾਈ ਅੰਮ੍ਰਿਤਸਰ 'ਚ ਜੰਮੇ ਚੋਰ ਹੀ ਆ ਸਾਰੇ, ਜਿਹੜੇ ਟਾਟੇ 'ਚ ਜੰਮੇ ਡਾਕੂ ਹੈ। ਤੇ ਜੇ ਭਲਾ ਮੰਨਿਆ ਜਾਵੇ ਸਰਸੇ ਵਾਲੇ ਸੰਤ ਹੈ ਤੇ ਉਹ ਵਿਆਹੇ ਹੈ, ਤੇ ਸਰਸੀ ਸ਼ਹਿਰ ਕੋਈ ਨਹੀਂ, ਸਰਸੀ ਸ਼ਹਿਰ ਤੋਂ ਵਿਆਹੀਆਂ ਕਿੱਥੋਂ? ਇੰਨੀਆਂ ਮਨ ਘੜਤ ਗੱਲਾਂ, 16 16 17 17 ਗੁਰੂ ਬਣਾਈ ਫਿਰਦੇ, ਕਿ ਪੱਤਰਾ ਪਾਠ ਰੱਖ ਲੈਂਦੇ ਆ ਤੇ ਚਿੱਟਾ ਲਿਖ ਲਿਖ ਕੇ ਭੇਜ ਦਿੰਦੇ ਨੂੰ, ਉਹਨਾਂ ਨੂੰ ਪਤਾ ਲੱਗਣੇ ਕਿ ਫੜ ਕੇ ਸੇਵਾ ਕਰਨੀ ਚੰਗੀ ਤਰ੍ਹਾਂ ਸੀ ਉਹਦੀ। ਤੇਰਾ ਅਧਿਕਾਰ ਕੀ ਹੈ ਪੁੱਛਣ ਦਾ ਸਾਨੂੰ ਕਲਗੀਧਰ ਬਾਰੇ? ਤੂੰ ਮੰਨਦਾ ਨਹੀਂ ਗੁਰੂਆਂ ਨੂੰ, ਤੂੰ ਮੰਨਦਾ ਆਪਦੇ ਨੂੰ ਕਿਸੇ ਨੂੰ। ਹਾਂ, ਜੇ ਤੇਰਾ ਦਸਵੇਂ ਪਾਤਸ਼ਾਹ ਤੇ ਭਰੋਸਾ ਹੈ ਫੇਰ ਤੇਰਾ ਅਧਿਕਾਰ ਹੈ, ਫਿਰ ਤੈਨੂੰ ਦੱਸ ਵੀ ਦੇਵਾਂਗੇ। ਗੁਰੂ ਕੇ ਪਿਆਰੋ, ਗੁਰੂ ਕੋਈ ਵੀ ਬੰਦਾ ਨਹੀਂ ਹੋ ਸਕਦਾ। ਗੁਰੂ ਹੋ ਸਕਦਾ ਕੇਵਲ ਦਸਵੇਂ ਪਾਤਸ਼ਾਹ ਹੋ ਸਕਦੇ, ਦਸੇ ਸਰੂਪ ਹੋ ਸਕਦੇ ਹੈ।
ਦਸਾਂ ਸਰੂਪਾਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋ ਸਕਦੇ ਹੈ। ਤੇ ਜਿਹੜੇ ਕਹਿੰਦੇ ਸਾਡਾ ਇਹ ਭਾਈ ਰਾਮ ਸਿੰਘ ਸੀ, ਇਹਨਾਂ ਨੂੰ ਪੁੱਛਣ ਭਾਈ ਰਾਮ ਸਿੰਘ ਵਰਗੇ ਹੋ? ਭਾਈ ਰਾਮ ਸਿੰਘ ਦਾ ਗਾਤਰ ਕਿਰਪਾਨ ਸੀ। ਤੁਹਾਨੂੰ ਮੈਂ ਟੇਪਾਂ ਸੁਣਾ ਦਿੰਦਾ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦੀਆਂ, ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਆਪ ਸਿੰਘ ਜੀ ਰਲ ਕੇ ਮਿਲ ਕੇ ਚੱਲਦੇ ਰਹੇ ਹੈ। ਭਾਈ ਰਾਮ ਸਿੰਘ ਅੰਮ੍ਰਿਤਧਾਰੀ ਸੀ, ਜਿਹੜਾ ਕੂਕਾ ਸੀ, ਬੜਾ ਕੱਟੜ ਗੁਰਸਿੱਖ ਸੀ, ਬਾਣੀਆਂ ਦਾ Nitnem ਸੀ। ਤੇ ਇਹਨਾਂ ਨੂੰ ਪੁੱਛੋ ਤੁਹਾਡੀਆਂ ਕਿਰਪਾਨਾਂ ਕਿੱਥੇ ਹੈ? ਇੱਕ ਪਾਸੇ ਭਾਈ ਰਾਮ ਸਿੰਘ ਨੂੰ ਕਹਿੰਦੇ ਸਾਡਾ ਵੱਡਾ ਸੀ, ਤੇ ਵੱਡਿਆਂ ਦੀ ਸੇਵਾ ਇਹੀ ਕਰਦੇ, ਕਿਰਪਾਨਾਂ ਪਾਉਣ ਨਾਲ। ਉਹਦਾ ਕੱਟੜ ਗੁਰਸਿੱਖ ਸੀ ਭਾਈ ਰਾਮ ਸਿੰਘ, ਤਾਂ ਅਸੀਂ ਵੀ ਮੰਨਦੇ ਹਾਂ। ਗੁਰੂ ਕੇ ਪਿਆਰੇ, ਤੂਮਤ ਨਹੀਂ ਲਾਉਣੀ ਚਾਹੀਦੀ ਕਿਸੇ ਤੇ, ਤੇ ਆਪਣੇ ਵੱਡਿਆਂ ਦੀ ਦਸਤਾਰ ਨੂੰ ਦਾਗ ਨਹੀਂ ਲਾਉਣਾ ਚਾਹੀਦਾ। ਭਾਈ ਰਾਮ ਸਿੰਘ ਕਿਰਪਾਨ ਧਾਰੀ ਹੋਵੇ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੇ, ਪੂਰੀ ਭਾਵਨਾ ਹੋਵੇ। ਤੇ ਤੁਸੀਂ ਹੁਣ ਦੇ ਉੱਠ ਕੇ ਤੇ ਪਿੱਤਾਂ ਭੇਜਦੇ ਆ, ਤੇ ਕਦੇ ਪੱਤਰਾ ਪਾਠ ਕਰ ਲਿਆ, ਤੇ ਕਦੇ ਇੱਧਰਾ ਪੱਤਰਾ ਪਾਠ ਕਰ ਲਿਆ, ਕਦੇ ਕੁਝ ਕਰ ਲਿਆ, ਤੇ ਬੰਦੇ ਦੇ ਧਾਰਨੇ ਤੇ ਸਾਡਾ ਹੁਣ 14ਵਾਂ ਗੁਰੂ ਜਗਜੀਤ ਸਿੰਘ ਹੈ। ਇਹਨੂੰ ਕਹੋਗਾ ਭਲਾ ਸਵਾਲ ਆਪਣਾ 10,000 ਦੀ ਤੀਰ ਕੱਢੇਗਾ ਵਿੱਚ ਦੀ। ਇਹਨੂੰ ਕਹੋ ਨਾ ਮੈਂ ਇੱਟ ਮਾਰਦਾ ਮੂੰਹ ਤੇ, ਰੋਕ ਕੇ ਪੰਜਾ ਸਾਹਿਬ ਬਣਾ ਕੇ ਵਿਖਾਵੇ ਉਹਦਾ। ਇੱਕ ਤੋਲੀ ਨਿੰਮ ਦੀ ਮਿੱਠੀ ਕਰਕੇ ਵਿਖਾਵੇ, Guru_Nanak_Dev ਨੇ ਬੂਟਾ ਮਿੱਠਾ ਕਰ ਦਿੱਤਾ। ਸਤਿਗੁਰੂ ਨਾਨਕ ਦੇਵ ਨੇ ਤਪਦਾ ਕੜਾਹਾ ਠਾਰ ਦਿੱਤਾ। ਇਹਨਾਂ ਨੂੰ ਕਹੋ ਮੈਂ ਸਰੀਆ ਮੂੰਹ ਤੇ ਲਾਉਣਾ, ਤਪਾ ਕੇ ਠੰਡਾ ਕਰਕੇ ਵਿਖਾਵੇ, ਲੈ ਮੈਂ ਉਹਨੂੰ ਗੁਰੂ ਮੰਨ ਲਊ। ਇੰਨੀਆਂ ਮਨ ਘੜਤ ਗੱਲਾਂ। ਗੁਰੂ ਕੇ ਪਿਆਰੇ, ਸਾਵਧਾਨ ਰਹਿਣਾ।